ਗਮਲੇ ਇਹ ਤਾਂ 4 ਤੇ 4 8 ਹੀ ਆ। 6 ਨਹੀਂ, 6 ਤੇ 1
ਕੋਈ ਨਹੀਂ, ਥੱਲੇ ਵੀ ਹੈਗੇ ਆ।
नहीं है, 20 गमले हैं ये।
7। ਅੱਛਾ
ਵੀ ਇਹਨੂੰ ਚਾਅ ਕਿੱਦਾਂ ਚੜਿਆ ਜੀ।
हाँ, एक तीन, सब 20 गमले हैं।
ਲੈ ਚਾਅ ਨਹੀਂ ਚੜਨਾ ਤੇ ਹੋਰ।
ਅੱਜ ਸਵੇਰ ਦਾ ਉਹ ਕੰਮ ਹੀ ਹੋਣ ਡਿਆ।
ਹੋਰ ਆਓ ਅੱਗੇ ਢੇਰ ਲੱਗਾ ਫੁੱਲਾਂ ਦਾ।
ਪਹਿਲਾਂ ਫੁੱਲਾਂ ਦੀ ਰੇਹੜੀ ਲਵਾ ਲਈ ਆ
आओ अब गमले की
ਤੇ ਹੁਣ ਗਮਲੇ ਇਹ ਲਾਉਣੇ ਕਿੱਥੇ, ਹੁਣ ਗਮਲੇ ਚਾਹੀਦੇ ਆ।
ਵੇਖਿਓ ਮੈਂ ਜਿੱਦਾਂ ਖਿੜੇ ਆ ਕਿੱਦਾਂ ਫੁੱਟ ਫੁੱਟ ਪੈਣੇ ਆ ਜਿਹੜੇ, ਏਡੇ ਸੋਹਣੇ ਫੁੱਲ ਲੱਗਦੇ ਆ ਨਾ। ਇਹ ਇਹਨਾਂ ਨੇ ਪਿਛਲੀ ਵਾਰੀ ਵਿਖਾਲੇ ਸੀ ਮੈਨੂੰ ਫੁੱਲ ਵੀ ਨਾ, ਇਹ ਬੜੇ ਸੋਹਣੇ ਬਣਦੇ ਆ, ਪਰ ਇਹ ਵੇਖ ਕੇ ਤੇ ਰਿਹਾ ਨਹੀਂ ਗਿਆ ਤੇ ਹੁਣ ਐਰਕਾ ਇਹਨਾਂ ਨੇ ਲੈ ਹੀ ਆਂਦੇ ਆ ਤੇ ਤਾਂ ਕਰਕੇ ਹੁਣ ਰੱਖ ਹੀ ਲਏ ਆ। ਇੱਕ ਫੁੱਲ ਰੱਖਦੀ ਰੱਖਦੀ ਨੇ ਤਿੰਨੋਂ ਹੀ ਰੰਗ ਰੱਖ ਲਏ ਆ ਵੀ ਤਿੰਨੇ ਹੀ ਚੱਲ ਸੋਹਣੇ ਲੱਗਣੇ ਆ। ਬਾਕੀ ਆਹ ਤਾਂ ਸ਼ੋਅ ਵਾਲੇ ਹੀ ਆ, ਇਹਨਾਂ ਦੇ ਫੁੱਲ ਥੋੜੀ ਖਿੜਨੇ ਆ ਹਨਾ। ਚਲੋ ਵੇਖੋ ਹੁਣ
ਨਾਲ ਆਂਢ ਗੁਆਂਢ ਲਾਇਆ ਵਾ ਫੁੱਲ ਲਾਉਣ ਨੂੰ, ਫੁੱਲ ਲਾਈ ਜਾਓ।
ये फूल ही फूल निकल रहे हैं। ये तो गमले गमले
ਜਿੰਨੀ ਵਾਰੀ ਵੀ ਆਉਂਦੇ ਆ ਕੋਈ ਨਾ ਕੋਈ ਲੈ ਹੀ ਲਈਦਾ, ਕੋਈ ਨਾ ਕੋਈ ਪਸੰਦ, ਜਾਂ ਗਮਲੇ ਜਾਂ ਫੁੱਲ ਹੋ ਗਿਆ। ਹਰ ਵਾਰੀ ਨਵੀਂ ਨਵੀਂ ਵੈਰਾਈਟੀ ਲੈ ਆਉਂਦੇ ਆ, ਫਿਰ ਕੋਈ ਨਾ ਕੋਈ ਪਸੰਦ ਆ ਜਾਂਦਾ ਵਾ ਵੀ ਆ ਵੀ ਲੈ ਲਈਏ, ਆ ਵੀ ਲੈ ਲਈਏ।
नहीं भाजी, मिट्टी पानी है इनमें, फूल लगाओ।
ਹਾਂ ਮੇਰਾ ਤਾਂ ਮੈਨੂੰ ਗਮਲੇ ਬਣਾਉਣ ਦੀ ਜਾਚ ਸਿਖਾ ਦਿਓ, ਆਪੇ ਗਮਲੇ ਘਰ ਦੇ ਤਿਆਰ ਕਰ ਕਰਕੇ ਤੇ ਸਾਰਾ ਥਾਂ ਭਰਦਾ।
अच्छा अच्छा, चलो भाई, दो चार दिन लगाओ फिर उधर, कम से कम महीना खान तो लगाना पड़ेगा।
ਅੱਛਾ, ਮਹੀਨਾ ਲਾਉਣਾ ਪਏਗਾ?
बहन जी मैंने हो गया करीब 20 साल हो गया है ना, तब गमला बनाना नहीं आता है, केवल बूटे का काम जानते हैं गमले।
ਇੱਕ ਮਹੀਨੇ ਦਾ ਕੋਰਸ ਆ ਗਮਲੇ ਸਿੱਖਣ ਦਾ।
ਤੂੰ ਕਿਹੜਾ ਗਮਲਾ ਵੇਖ ਕੇ ਆਖਣੀ ਮੈਂ ਗਮਲੇ ਬਣਾ ਲੈਣੇ ਆ, ਇਦਾਂ ਨਹੀਂ ਹੁੰਦਾ।
आहो
ਨਹੀਂ, ਮੈਂ ਇਹ ਥੋੜੀ ਕਹਿਣੀ ਬਣਾ ਲੈਣੇ, ਮੈਂ ਕਿਹਾ ਸਿੱਖਣੀ ਚਾਹੀਦੀ ਆ। ਹੁਣ ਇੰਨੇ ਮਹਿੰਗੇ ਗਮਲੇ ਲਿਆ ਕੇ ਲਾਉਣੇ ਆ ਤੇ ਓਦਾਂ ਸੀਮਟ ਲਾਏ, ਰੇਤਾ ਲਾਏ, ਜੋ ਜੋ ਪੈਂਦਾ ਵਾ
आहो,
ਨਹੀਂ ਨਾ, ਬੜਾ ਕੁਝ ਵਾ ਢਾਲਣਾ ਵਾਸਤੇ, ਢਾਲਣ ਵਾਸਤੇ ਵੀ ਚਾਹੀਦਾ ਇਹਨੂੰ।
ਕੋਰਸ ਕਰਕੇ ਤੇ ਗਮਲੇ ਬਣਾ ਕੇ ਤੇ ਬੰਦਾ ਆਪੇ ਬਣਾ ਬਣਾ ਕੇ ਤੇ।
कृपा करके भाजी ਇਹਨਾਂ ਨੂੰ ਪਾਣੀ ਡਾਇਆ ਪਾਣੀ ਹੈ ਬੂਟੇ ਨੂੰ ਫਾਰਮ को।
ਹੂੰ ਬੂਟਿਆਂ ਨੂੰ।
और हाँ, अगर देसी रूड़ी मिल जाए ना तो देसी रूड़ी जरूर पाओ उनको।
ਉਹ ਜਿਹੜੀ ਉਧਰ ਕਾਲੀ ਜਿਹੀ ਖਾਦ ਪਾਈ ਸੀ ਉਹ ਹੁੰਦੀ ਡਾਇਆ?
वो डाया होती है, देसी रूड़ी भी पानी पड़ी है।
ਡਾਇਆ ਹੁੰਦੀ।
ਦੋ ਦੇਸੀ ਹੈਗੀ ਆਪਣੀ।
देसी हो ना, बूटे की जितनी जड़ें बनेंगी ना तो ज़्यादा फ्लावर आएगा।
ਹਾਂ, ਅੱਜ ਮੈਂ ਗੋਡੀ ਕੀਤੀ, ਸਹੀ ਕੀਤੀ ਆ? ਏਦਾਂ ਹੀ ਹੁੰਦੀ ਆ।
नहीं, बहुत बढ़िया बहुत बढ़िया। धीमे धीमे है ना, ये घास थोड़ा कोरियन घास हैगा, ਇਹਨੂੰ टाइम लगता है। अब हरा हो गया,
ਚਲੋ ਮਿੱਟੀ ਪਾਈਏ।
चलो आ जाओ, मिट्टी पाओ, फिर लगाओ इनमें। रेनो प्लस है, एरिका पाम हैगा,
ਇਹਦੇ ਵਿੱਚ ਰੂੜੀ ਵੀ ਪਾਉਣੀ ਆ।
ਹੂੰ ਹੂੰ
स्नो इंडिया हैगा, बेंगलोरी हैगी और कहता है एग्रोनीमा हैगा, इसे प्लांट लगाओ इनमें बढ़िया बढ़िया प्लांट।
ਸਾਨੂੰ ਨਾਂ ਹੀ ਨਹੀਂ ਲੈਣੇ ਹੁੰਦੇ, ਸਾਨੂੰ ਤਾਂ ਇੱਕੋ ਪਤਾ ਵੀ ਫੁੱਲ ਆ।
ਤੁਹਾਨੂੰ ਇਹ ਆ ਦੇਸੀ ਨਾਮ ਆ ਇੱਕ ਜਿਹੜਾ ਵਾ ਉਹ ਗ੍ਰੀਨ ਜਿਹਾ, ਉਹਦੇ ਵਿੱਚ ਯੈਲੋ ਬਿੰਦੀਆਂ ਜਿੱਦਾਂ ਕਲੀ ਜਿਹੀ ਲੱਗੀ ਹੁੰਦੀ ਉਹ ਇੱਕ ਦੇ ਵਿੱਚ ਨਾਂ ਨੂੰ ਨਹੀਂ ਭੁੱਲਦੇ।
एग्रोनीमा,
ਇੱਕ ਲਾਲ ਪੱਤੇ ਵਾਲਾ, ਇੱਕ ਹਰੇ ਪੱਤੇ ਵਾਲਾ, ਇੱਕ ਖੱਟੇ ਪੱਤੇ ਵਾਲਾ।
ਚਲੋ ਨਾ ਕੀ ਕਰਨਾ ਵਾ, ਫੁੱਲ ਲੱਗ ਜਾਣ ਬੜਾ ਇਹਨਾਂ।
रेनो प्लस है, ट्रेजरी है।
ਨਾਂ ਤਾਂ ਨਹੀਂ ਆਉਂਦੇ।
फूल खत्म हो गए।
ਹੁਣ ਮਿੱਟੀ ਆਏਗੀ, ਫਿਰ ਮਿੱਟੀ ਦੇ ਵਿੱਚ ਰੂੜੀ ਮਿਕਸ ਕਰਕੇ ਤੇ ਫਿਰ ਗਮਲਿਆਂ ਵਿੱਚ ਪਾਈ ਜਾਏਗੀ ਤੇ ਫਿਰ ਬੂਟੇ ਲੱਗਣਗੇ।
ਇਧਰਲੀ ਸਾਈਡ ਤੋਂ ਹਨਾ, ਇੱਥੇ ਆ ਜਿੱਥੇ ਖਾਲੀ ਥਾਂ ਵਾ ਨਾ, ਉੱਥੋਂ ਲਈ ਜਾਣੀ ਮਿੱਟੀ।
ਰੂੜੀ ਪਾ ਲਈਏ।
पहले पहले मिट्टी है।
ਤੱਪੜ ਵਿਛਾ ਲਓ ਨਾ ਪਹਿਲਾਂ, ਤੱਪੜ ਵਿਛਾ ਕੇ ਤੇ ਫਿਰ ਲਾਇਆ ਨਾ ਕੰਮ ਫਿਰ ਹਨਾ।
मिट्टी बढ़िया है नहीं, रूड़ी पाओ तो मत पाओ, उसमें कोई दिक्कत नहीं।
ਆਂਦੇ ਮੈਨੂੰ ਨੀਂਦ ਆਉਣ ਡਈ ਆ। ਅੱਗੇ ਆਂਦੇ ਮੈਨੂੰ ਨੀਂਦ ਆਉਣ ਡਈ ਆ, ਉੱਡ ਗਈ ਕਿ ਨੀ ਨੀਂਦ ਸਾਰੀ?
ਭਰਾਵਾ, ਤੂੰ ਸੌਣ ਦਿੰਦੀ ਐ।
इसमें देसी रूड़ी पाने की ਲੋੜ ਹੀ ਨਹੀਂ ਹੈ।
ਠੀਕ ਹੈ।
ਬਹੁਤ ਵਧੀਆ ਮਿੱਟੀ ਹੈ।
ਨਿਰੀ ਮਿੱਟੀ ਆ।
ਇਹਦੇ ਨਾਲ ਕੀ ਮਿੱਟੀ ਮੈਨੂੰ ਚਾਹੀਦੀ
ਐਵੇਂ ਨਾ ਕਰੀ।
ਅੱਛਾ।
ਟਰਾਲੀ ਨਾ।
ਲੈ ਜਾ, ਗਮਲੇ ਦੇ ਜਾ, ਮਿੱਟੀ ਲੈ ਜਾ। ਰੇੜੀ ਭਰ ਕੇ ਗਮਲੇ ਦੇ ਜਾ, ਮਿੱਟੀ ਲੈ ਜਾ ਰੇੜੀ ਭਰ ਕੇ।
तो परा रेडी भर के गमले पर है तो मेरे तो गमले है नहीं है।
ਹਾਂ।
गमले तो बंदा दूसरा बनाता है।
ਵੇਖਿਆ, ਮੁੱਕਰ ਗਿਆ ਉਸੇ ਵੇਲੇ।
हैं, मिट्टी बड़ी ਚੰਗੀ मिट्टी है।
ਚਲੋ ਜੀ, ਮਿੱਟੀ ਵਧੀਆ ਬਰੀਕ ਹਨਾ, ਨਹੀਂ ਤੇ ਕਈ ਢੇਮਾਂ ਵਾਲੀ ਹੁੰਦੀ, ਉਹ ਫੇਣੀ ਪੈਂਦੀ ਆ।
मिट्टी बहुत तगड़ी है अभी। ये तो जमानों का बंदा देसी घी नहीं खाता है, इतना बूटे वास्ते है।
ਚਲੋ ਜੀ, ਮਿੱਟੀ ਆ ਗਈ ਜੇ। ਬਸ ਹੁਣ ਗਮਲਿਆਂ ਦੀ ਤਿਆਰੀ
हटो हटो।
ਕਰਕੇ ਤੇ ਫੇਰ ਲਾ ਦੇਣੇ ਫੁੱਲ।
उधर जाओ बैठ।
ਇਹਨਾਂ ਨੂੰ ਗਰਮੀਆਂ 'ਚ ਵੇਖੀ ਹਾਂ, ਪਾਣੀ ਵੀ ਬੜਾ ਪਾਉਣਾ ਪਿਆ ਕਰਨਾ ਵਾ।
ਮੈਨੂੰ ਪਾਉਣਾ ਪੈਣਾ, ਮੈਨੂੰ ਪਤਾ।
ਨਹੀਂ, ਮੈਂ ਵੀ ਪਾਵਾਂਗੀ ਨਾਲ।
ਠੀਕ ਹੈ।
ਆਹੋ।
ਮੈਂ ਵੀ ਗਰਮੀਆਂ ਦੇ ਵਿੱਚ ਪਾਣੀ ਪਾਇਆ ਕਰਾਂਗੀ ਫੁੱਲਾਂ ਨੂੰ, ਵੇਖੀ ਸਹੀ।
ਅਦਰ ਰਹਿਣ ਰਹਿਣ ਦੋ ਕੋਈ। उधर
ਹਾਂ, ਖਿਲ ਰਿਹਾ ਮਿੱਟੀ।
ਇਹ ਕੀ ਨਾਂ ਬੂਟੇ ਦਾ?
को बोलते हैं एरिका पाम।
ਹੈ?
Travel areca palm.
ਅਰੀਕਾ।
Areca palm.
ਅਰੀਕਾ।
ਰਿਕਾ ਪਾਮ।
हाँ जी, ये ऑक्सीजन वाले प्लांट है।
ਇਹ ਹੁਣ ਹੁਣ ਚੇਤਾ, ਬਾਅਦ ਚ ਫਿਰ ਚੇਤਾ ਭੁੱਲ ਜਾਣਾ।
ਚੇਤਾ ਭੁੱਲ ਜਾਣਾ ਨਾਵਾਂ ਦਾ।
कोई नहीं, इसमें रिकॉर्ड हो जाएगा आपका वीडियो में, कोई दिक्कत।
ਚੱਲ ਅਸੀਂ ਨਾਂ ਲੈ ਕੇ ਕੀ ਕਰਨਾ ਵਾ ਨਾ, ਸਾਨੂੰ ਤਾਂ ਹਰਿਆਲੀ ਚਾਹੀਦੀ ਆ, ਫੁੱਲ ਬਾਟੇ ਚਾਹੀਦੇ ਆ। ਨਾ ਭੈਣਾਂ ਵੀ ਆਏ ਤਾਂ ਵੀ ਕੋਈ ਗੱਲ ਨਹੀਂ।
ये मिट्टी बहुत बढ़िया है इनमें है ना, बूटे कभी नहीं खराब हो गए। पेट्रा है, इसको बोलते हैं बेंगलोरी पेट्रा।
ਬੈਂਗਲੋਰੀ।
हाँ जी, बेंगलोरी क्रोटन।
ਬੈਂਗਲੋਰੀ।
हाँ जी।
ਆਹ ਕਿੱਥੇ, ਕਿਹੜੀ ਜਗ੍ਹਾ ਲੱਗਣਾ? ਇਹ ਵੀ ਇੱਥੇ ਹੀ?
इतने ला देंगे।
ਹਾਂ, ਜਿੱਦਾਂ ਬੂਟੀ ਹੁੰਦੀ ਉਹ।
ਹਾਂ।
ये बूटे नहीं होती है।
ਇਹਨੂੰ ਵੀ ਫੁੱਲ।
ਚਲਾਈ ਜੀ।
ਆ ਵੇ, ਪਹਿਲਾਂ ਆਹ ਫੁੱਲ ਲਾਏ ਸੀ ਇੱਥੇ, ਫੁੱਲ ਹੋਰ ਆ ਗਏ, ਇਹ ਪੁੱਟੇ ਗਏ।
ਗੋਲ ਜਿਹੇ ਪੰਜ ਜੇ ਬੂਟਾ ਤਰ੍ਹਾਂ ਦਾ।
ਮੈਂ ਕਿਹਾ ਇਹ ਛੋਟੇ ਛੋਟੇ ਰਹਿੰਦੇ ਏਡੇ ਏਡੇ, ਇਹਨਾਂ ਨੂੰ ਗਮਲੇ ਚ ਲਾ ਦਾਂਗੇ ਤੇ ਇੱਥੇ ਗੁਲਦਸਤਾ ਜਿਹਾ ਬਣ ਜੂਗਾ, ਬੜਾ ਵਧੀਆ।
ਹਾਂ, ਨਿੱਕੇ ਨਿੱਕੇ।
ਆਂਦੇ ਫੁੱਲ ਬੜੇ ਵਧੀਆ ਲੱਗਦੇ ਆ।
हाँ जी।
इसकी आप कम से कम 15 दिन बाद वीडियो बनाना इसकी।
ਠੀਕ ਹੈ।
फिर देखना इसका, जैसे गुलाब होता ना, गुलाब से भी सुंदर इसका फ्लावर रहेगा।
ਠੀਕ ਹੈ।
इसको बोलते हैं रेनो प्लस।
ਪੀਲੇ ਪੱਤੇ ਨੇ ਇੱਧਰ ਆਣੀ।
वो पीले पत्ते तो पता क्या है, उसमें पानी नहीं मिलता है गमले में।
ਅੱਛਾ, ਠੀਕ।
अब ये जमीन लग गई रोटी तो कितनी रोटी आ रही है। इसका नाम हैगा रेनो प्लस। अगर कोई मंगाना चाहता ना तो इसको सर्च करके देख ले, तब मालूम फ्लावर कैसा होता है इसका। ऐसे किसी को पता नहीं होता क्या चीज़ है ये।
ਚਲੋ।
कौन सी फार्मिंग आएगी?
ਐਰੀਕਾ ਪਾਮ ਕਿ ਸ਼ੈਰੀ ਦਾ ਪਾਮ?
हाँ जी, इससे बहुत बढ़िया है।
ਭਾਰੇ ਹੋ ਗਏ ਨਾ?
वजन तो भारी होने।
ਹੋਰ
एक एरिका इधर इधर लेके आओ।
ਮਸ਼ੀਨ ਚੁੱਕ ਦਾਂਗੇ ਇੱਥੋਂ, ਮਸ਼ੀਨ ਨਾਲ ਵੀ ਚੁੱਕ ਦਾਂਗੇ।
वो नहीं, इतना लगा दो, कोई दिक्कत नहीं। यहाँ पर लगेगा, है ना? इधर मार।
ਦੂਜੇ ਵੀ ਹੈਗੇ ਦੋ, ਉਹ ਬੜੇ ਵੱਡੇ।
अब वो पल्ले वाला लगा दो। अब ये वाले लगाओ, ये वाले प्लांट।
ਇਹ ਵੀ ਇੰਡੋਰ ਵਾਲੇ ਹਨਾ, ਬਾਹਰ ਛੱਡ ਜਾਂਦੇ ਆ ਨਾ, ਧੁੱਪ ਨਾਲ ਹੋ ਜਾਣੇ ਪੱਤੇ।
ये वाली है ना, ये लेके आओ, ये वाले।
ਕਿਹੜੇ ਇਹ?
हाँ जी।
ਭਾਰੇ, ਮੈਂ ਵੀ ਚੁੱਕ ਕੇ ਵੇਖਾਂ। ਓਏ, ਚੁੱਕਿਆ ਨਹੀਂ ਗਿਆ।
पल्ले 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 पल्ले।
ਹੈਂ?
उधर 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 पास
ਚੁੱਕ ਕੇ ਵੇਖ, ਚੁੱਕਿਆ ਹੀ ਗਿਆ ਵੇਖੋ।
ऐसा लगेगा ना, यहाँ से ऐसा हो गया।
ਕੰਮ ਗਿਆ ਅੱਜ ਮੁੱਕ
ਥੋੜੇ ਦੂਰ ਕਿਉਂਕਿ ਦੂਰ ਫਿਰ ਮੰਜੀ ਵੀ ਡਾਉਣੀ ਹੁੰਦੀ ਹੈ।
ਤੇ ਲਾਗੇ ਬੂਟੇ ਸਾਰੇ। ਤੇ ਇੱਕ ਗੱਲ ਆ ਕਿ ਇਹਨੂੰ ਹੈਗਾ ਸ਼ੌਂਕ ਬੂਟਿਆਂ ਦਾ, ਤੇ ਸ਼ੌਂਕ ਤੋਂ ਬਗੈਰ ਨਹੀਂ ਕੰਮ ਹੁੰਦਾ ਇਹ, ਜੋ ਮਰਜ਼ੀ ਹੋ ਜਾਏ।
कोई कोई यहाँ गमला वगैरह बन गया ना, सुंदर भी लगेगा प्लांट ना। अब देखो।
ਤੇ ਇਹ ਸ਼ੌਂਕ ਰੱਖਦੀ ਆ ਤੇ ਮੈਂ ਕਦੀ ਮਨਾ ਨਹੀਂ ਕੀਤਾ ਵੀ ਆਪਣੀ ਮਿਹਨਤ ਕਰਦੀ ਆ ਤੇ ਦੇਖਭਾਲ ਵੀ ਇਹੋ ਕਰਦੀ ਬੂਟਿਆਂ ਦਾ ਤੇ ਲਾਈ ਜਾਂਦੀ ਹੈ ਜਿੱਦਾਂ ਦਾ ਦਿਲ ਕਰਦਾ ਵਾ। ਹੁਣ ਚਲੋ ਇਹ ਮਾਲੀ ਆ ਜਾਂਦੇ ਆ ਅੰਕਲ ਹੁਣੀ ਤੇ ਇਹ ਆਪੇ ਲਿਆ ਕੇ ਲਾਈ ਜਾਂਦੇ ਆ।
ਉਹ ਇਹਦੀ ਕਟਾਈ ਕਰ, ਮਨੀ ਪਲਾਂਟ ਦੀ ਨਾ ਕਟਾਈ ਕਰਕੇ ਸਹੀ ਕਰ ਦਈਏ।
ਤੇ ਇਹਨੂੰ ਸ਼ੌਂਕ ਤੋਂ ਬਗੈਰ, ਮੈਂ ਅੱਗੇ ਪਹਿਲਾਂ ਗੱਲ ਕੀਤੀ ਵੀ ਸ਼ੌਂਕ ਤੋਂ ਬਗੈਰ ਇਹ ਨਹੀਂ ਬੂਟੇ ਨਹੀਂ ਪਲਦੇ ਹੈਗੇ। ਤੇ ਜਿਹਨੂੰ ਸ਼ੌਂਕ ਵਾ ਉਹੀ ਇਹ ਕਰ ਸਕਦਾ ਕੇਅਰ ਉਹਨਾਂ ਦੀ। ਉੱਦਾਂ ਨਹੀਂ ਵੀ ਲਾ ਦਿੱਤੇ ਤੇ ਬਸ ਬਾਅਦ 'ਚ ਦੇਖਣਾ ਨਹੀਂ। ਰੈਗੂਲਰ ਪਾਣੀ ਵੀ ਚਾਹੀਦਾ ਵਾ, ਖਾਦ ਪਾਣੀ ਦਾ ਧਿਆਨ ਰੱਖਣਾ ਪੈਂਦਾ ਵਾ।
ਸੋਹਣੇ ਲੱਗਣ ਦੇ।
ਤੇ ਕਈ ਵਾਰ ਬੂਟੇ ਗਮਲੇ ਅੰਦਰ ਕਰਨੇ ਪੈਂਦੇ ਆ ਜ਼ਿਆਦਾ ਬਾਰਿਸ਼ ਵਗੈਰਾ ਆ ਜੇ। ਹੁਣ ਧੁੱਪ ਵਿੱਚ ਕਈ ਅੰਦਰ ਜਾਣੇ ਆ, ਕਈ ਇੰਡੋਰ ਬੂਟੇ ਆ, ਕਈ ਆਊਟਡੋਰ ਦੇ ਆ। ਤੇ ਪ੍ਰੋਪਰ ਇਹਨਾਂ ਦੀ ਕਟਾਈ ਹੁੰਦੀ ਰਹੇ, ਸੇਵਾ ਹੁੰਦੀ ਰਹੇ ਤੇ ਫਿਰ ਹੀ ਇਹ ਫਲ ਦਿੰਦੇ ਆ ਜਾਂ ਫੁੱਲ ਇਹਨਾਂ 'ਤੇ ਆਉਂਦੇ ਆ। ਤੇ ਬਾਕੀ ਇੰਨੀ ਕੁ ਕਰ ਲੈਂਦੀ ਆ ਕੇਅਰ ਤੇ ਇਸ ਕਰਕੇ ਲਾਉਂਦੀ ਰਹਿੰਦੀ ਆ। ਤੇ ਮੈਂ ਵੀ ਕਦੀ ਮਨਾ ਨਹੀਂ ਕੀਤਾ ਵੀ ਜਿੱਦਾਂ ਤੇਰਾ ਦਿਲ ਕਰਦਾ, ਜਿੱਦਾਂ ਦੇ ਬੂਟੇ ਤੇਰਾ ਦਿਲ ਕਰਦਾ ਤੂੰ ਲਵਾ ਲਿਆ ਕਰ, ਹਰ ਸੀਜ਼ਨ ਦੇ ਸੀਜ਼ਨ, ਜਦੋਂ ਗਰਮੀਆਂ ਦੇ ਅਲੱਗ, ਸਰਦੀਆਂ ਦੇ ਅਲੱਗ, ਇਹ ਲਵਾਉਂਦੀ ਰਹਿੰਦੀ ਆ। ਤੇ ਅੱਜ ਵੀ ਅੱਜ ਪਹਿਲਾਂ ਆਂਦੀ ਵੀ ਗਮਲੇ ਚਾਹੀਦੇ ਆ ਤੇ ਫਿਰ ਆਪੇ ਇਹਨਾਂ ਨੇ ਬੋਲ ਕੇ ਤੇ ਗਮਲੇ ਉਹਨਾਂ ਕੋਲ ਮੰਗਾ ਲਏ ਅੰਕਲ ਹੋਣਾਂ ਕੋਲ, 20 ਦੇ ਕਰੀਬ ਗਮਲੇ ਸੀ। ਤੇ ਹੁਣ ਉਹ ਥੋੜ੍ਹੇ ਲੱਗਣ ਡਏ ਆ, ਇਹ ਅਜੇ ਵੀ ਆਂਦੀ ਵੀ 10-15 ਹੋਰ ਚਾਹੀਦੇ ਆ ਤੇ ਹੁਣ ਲੈ ਕੇ ਆਉਣਗੇ ਤੇ ਫਿਰ ਉਹ 'ਚ ਵੀ ਲੱਗ ਜਾਣਗੇ ਬੂਟੇ।
ਹਾਂ, ਇੱਕ ਆਹ ਗਮਲੇ ਹੈਗੇ ਨਾ, ਉਹਨਾਂ ਦੀ ਕਟਾਈ ਕਰ ਦੋ।
ਤੇ ਬਸ ਇਹੀ ਆ ਵੀ ਇੰਨਾ ਕੁ ਕਰ ਲੈਂਦੀ ਆ ਇਹ ਤੇ ਸੇਵਾ ਵੀ ਕਰ ਲੈਂਦੀ ਆ, ਇੰਨੀ ਕੁ ਹਿੰਮਤ ਰੱਖਦੀ ਆ ਵੀ ਮੈਂ ਕੇਅਰ ਕਰ ਲਾਂ ਬੂਟਿਆਂ ਦੀ ਜੇ ਲਾਏ ਆ।
ਉਹ ਜਿਹੜੇ ਚਾਰ ਵਾਲੇ ਨੀ ਹੁੰਦੇ,
ਤੇ ਚਲੋ ਵਧੀਆ ਲੱਗਦੀ ਹਰਿਆਲੀ ਘਰ ਵਿੱਚ ਹੋਏ ਥੋੜ੍ਹੀ ਬਹੁਤੀ।
ਚਾਰ ਵਾਲੇ ਨਾ ਇਹਨਾਂ ਦੀ
ਅੱਗੇ ਬਥੇਰੇ ਬੂਟੇ ਲੱਗੇ ਆ ਤੇ ਹੁਣ ਗਮਲਿਆਂ ਕਰਕੇ ਥਾਂ ਪੱਕਾ ਵੈਸੇ ਤਾਂ ਨਹੀਂ ਲੱਗ ਸਕਦੇ ਤੇ ਉਹਦੇ ਕਰਕੇ ਹੁਣ ਗਮਲਿਆਂ 'ਚ ਸ਼ੁਰੂ ਕਰਤੇ ਆ।
ਤੇ ਬਸ ਆਪਣੇ ਦੇਖੋ ਅੱਗੇ ਹੋ ਕੇ ਨਾਲ ਨਾਲ ਕਰਾਉਂਦੀ ਰਹਿੰਦੀ ਆ। ਬਸ ਇੰਨੀ ਕੁ ਵੀਡੀਓ ਸੀ, ਚਲੋ ਸ਼ੇਅਰ ਕਰ ਦਿੰਦੇ ਆ। ਤੇ ਦੱਸਿਓ ਤੁਸੀਂ ਵੀ ਵੀ ਕਿੰਨਾ ਕਿੰਨਾ ਨੇ ਲਾਏ ਆ ਬਸੰਤ ਰੁੱਤ ਦੇ ਬੂਟੇ। ਫਲਾਂ ਵਾਲੇ ਵੀ ਲੱਗ ਗਏ ਆ ਤੇ ਫੁੱਲ ਵੀ ਲੱਗ ਗਏ ਆ। ਤੇ ਬਸ ਇਹੀ ਅੱਜ ਦੀ ਵੀਡੀਓ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।